ਕਮਜ਼ੋਰੀਆਂ। ਸਾਡੇ 'ਚ ਕਮਜ਼ੋਰੀਆਂ ਪਤਾ ਕੀ ਆ? ਸਾਡੇ 'ਚ ਕਮਜ਼ੋਰੀ ਇਹ ਆ ਕਿ ਸਾਡੇ ਲੰਗਰ ਬੜੇ ਲੱਗਦੇ, ਥਾਂ ਥਾਂ ਅਸੀਂ ਲੰਗਰ ਲਾਉਣ ਡਏ ਆਂ। ਕਰੋੜਾਂ ਰੁਪਈਆ ਅਸੀਂ ਲੰਗਰਾਂ 'ਚ ਖਰਚ ਕਰਨ ਡਏ ਆਂ, ਕਰੋੜਾਂ ਰੁਪਈਆ ਅਸੀਂ ਛਬੀਲਾਂ ਤੇ ਖਰਚ ਕਰਦੇ ਆਂ। ਕਿਤੇ ਮਸੀਹ ਧਰਮ ਵਾਲਿਆਂ ਵੀ ਕਿਤੇ ਲੰਗਰ ਲਾਇਆ? ਤੁਸੀਂ ਕਹਿੰਦੇ ਜੋ ਨਾ ਵੀ ਉਹ ਸਾਰੇ ਮਸੀਹ ਬਣਦੇ ਜਾਂਦੇ ਆ, ਉਹਨਾਂ ਕਦੀ ਲੰਗਰ ਲਾਇਆ? ਨਹੀਂ ਨਾ ਲਾਇਆ। ਕਿਉਂ ਨਹੀਂ ਲਾਇਆ ਭਲਾ? ਉਹ ਲੰਗਰ ਨਹੀਂ ਲਾਉਂਦੇ, ਉਹ ਜਿਹੜਾ ਗਰੀਬ ਹੁੰਦਾ ਉਹਨੂੰ ਬਾਹੋਂ ਫੜਦੇ, ਉਹ ਉਹਦਾ ਬੱਚਾ ਪੜ੍ਹਾਉਂਦੇ ਆ, ਉਹਦਾ ਬੱਚਾ ਪੜ੍ਹਾਉਂਦੇ, ਉਹ ਉਹਦੇ ਪਰਿਵਾਰ ਨੂੰ ਰਾਸ਼ਨ ਪਾ ਕੇ ਦਿੰਦੇ ਆ, ਉਹਨੂੰ ਬਕਾਇਦਾ ਆਪਣਾ ਕੋਈ ਕੰਮ ਖੋਲ੍ਹ ਕੇ ਦਿੰਦੇ ਆ। ਉਹ ਬੰਦਾ ਗਾਤਰਾ ਲਾਹ ਕੇ ਕਿੱਲੀ ਤੇ ਨਾ ਟੰਗੇ ਤਾਂ ਕਰੇ ਕੀ? ਤੁਹਾਡੇ ਜਥੇਬੰਦੀਆਂ ਨੂੰ ਉਹਨਾਂ ਕੀ ਕਰਨਾ, ਅਚਾਰ ਪਾਉਣਾ ਤੁਹਾਡੇ ਜਥੇਬੰਦੀਆਂ ਦਾ? ਧਰਮ ਨੂੰ ਢਾਹ ਲਾਉਣ ਵਾਲੇ ਤੁਸੀਂ ਆਗੂ, ਸਾਰੇ ਜਣੇ ਤੁਸੀਂ ਆਗੂ। ਕਦੀ ਕਿਸੇ ਨੇ ਮਦਦ ਕੀਤੀ ਆ ਕਿ ਗਰੀਬ ਦੀ ਮਦਦ ਕੀਤੀ? ਕਦੇ ਦਾਣੇ ਸੁੱਟ ਕੇ ਆਏ ਜੋ? ਦੂਜਾ ਨੁਕਸ ਵੇਖੋ ਬਾਹਰ ਵਾਲਿਆਂ ਦਾ, ਅਮਰੀਕਾ ਵਾਲਿਆਂ, ਕੈਨੇਡਾ ਵਾਲਿਆਂ, ਬਾਹਰ ਜਿੰਨੀਆਂ ਵੀ ਕੰਟਰੀਆਂ ਤੇ ਬੈਠੇ ਸਿੱਖ, ਚੁੱਕਦੇ ਜਿਹੜਾ ਦੋ ਕੁ ਬਚਨ ਬੋਲਦਾ, ਕਰਾਰੇ ਕਰਾਰੇ ਬੋਲਦਾ, ਨਾਅਰੇ ਲਾ ਦਿੰਦਾ ਦੋ ਕੁ, ਉਹਨੂੰ ਸੁੱਟੋ ਪੈਸਾ ਦਬਾ ਦਬ, ਇਹ ਬੜਾ ਬੰਦਾ ਪਿਆ ਨਾ ਤਕੜਾ ਜੋ, ਕੱਟੜਵਾਦੀ ਜੋ, ਇਹ ਬੜਾ ਵਧੀਆ ਬੁਲਾਰਾ ਜੋ। ਇਹ ਜਿਹੜੀ ਮਾਇਆ ਸੁੱਟੀ ਜਾਂਦੇ ਨਾ ਤੁਸੀਂ, ਤੁਸੀਂ ਤਾਂ ਬੇੜਾ ਗਰਕ ਕਰੀ ਜਾਂਦੇ ਜੋ ਕੌਮ ਦਾ। ਮਾਇਆ ਦੇਣੀ ਆ, ਮਾਇਆ ਉੱਥੇ ਦਿਓ ਜਿੱਥੇ ਲੋੜਵੰਦ ਆ। ਕੋਈ ਅੱਗੇ ਵਿਖਾਉਂਦਾ ਤੁਹਾਨੂੰ ਵੀ ਆਹ ਲੋੜਵੰਦ ਆ, ਉਹਦੀ ਇਨਕੁਆਇਰੀ ਕਰੋ, ਉਹ ਲੋੜਵੰਦ ਦੀ ਆ ਕੇ ਜਾਂ ਆਪ ਸਿੰਘ ਕੋਈ ਮਦਦ ਕਰੋ। ਇਹਨਾਂ ਬਾਬਿਆਂ ਨੂੰ, ਵੱਡੇ ਢਿੱਡ ਵਾਲਿਆਂ ਨੂੰ ਨਾ ਤੁਸੀਂ ਇਹ ਕੰਮ ਕਰਵਾਓ। ਇਹਨਾਂ ਨੇ ਸਾਡਾ ਪੰਥ ਦਾ, ਕੌਮ ਦਾ ਬੇੜਾ ਗਰਕ ਕਰਤਾ ਵਾ। ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਆ ਮੇਰੇ ਵੀਰੋ, ਤੁਹਾਨੂੰ ਬੇਨਤੀ ਆ ਮੇਰੇ ਵੱਲੋਂ, ਜਥਾ ਸਰਬੱਤ ਖਾਲਸਾ ਵੱਲੋਂ ਬੇਨਤੀ ਆ, ਦਾਸ ਇੰਨੀ ਔਕਾਤ ਦਾ ਮਾਲਕ ਨਹੀਂ ਕਿ ਤੁਹਾਨੂੰ ਕੋਈ ਹੁਕਮ ਕਰੇ, ਬੇਨਤੀ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਕਿ ਜਿਹੜੀ ਬੋਰੀ ਤੁਸੀਂ ਆਏ ਬਾਬਿਆਂ ਨੂੰ 1.25 ਕੁਇੰਟਲ ਦੀ ਭਰਾਉਂਦੇ ਜੋ ਨਾ, ਉਹ ਲਾਗੇ ਗਰੀਬ ਵੇਖ ਲਿਆ ਕਰੋ, ਕੋਈ ਗੁਰਸਿੱਖ ਜਾਂ ਕੋਈ ਓਦਾਂ ਕੋਈ ਗਰੀਬ ਵੇਖ ਲਿਆ ਕਰੋ, ਮਾਤੜ, ਉਹਦੇ ਘਰ ਸੁੱਟ ਦਿਆ ਕਰੋ ਬੋਰੀ। ਤੁਹਾਡੀ ਕੌਮ ਜਿਹੜੀ ਖੇਰੂ ਖੇਰੂ ਨਹੀਂ ਹੋਊਗੀ। ਇੱਕ ਤਾਂ ਤੁਹਾਡਾ ਸਤਿਕਾਰ ਵਧੂਗਾ, ਜਦੋਂ ਲੰਘੋਗੇ ਉਹ ਬਾਬਾ ਜੀ ਕਰਕੇ ਤੁਹਾਡੇ ਚਰਨੀਂ ਹੱਥ ਪਾਊਗਾ ਕਿ ਤੂੰ 6 ਮਹੀਨਿਆਂ ਦਾ ਰਾਸ਼ਨ ਪਾਇਆ ਮੇਰੇ ਘਰ, ਮੈਂ ਤੇਰਾ ਦੇਣ ਨਹੀਂ ਦੇ ਸਕਦਾ। ਚੁੱਕਦੇ ਉਹ ਲਿਆਉਂਦੇ ਆ, ਕਿਸੇ ਕੋਲ ਕਰੋੜ ਦੀ ਗੱਡੀ ਆ, ਕਿਸੇ ਕੋਲ 2 ਕਰੋੜ ਦੀ, 20-20 ਗੱਡੀਆਂ ਰੱਖੀਆਂ ਡੇਰਿਆਂ ਦੇ ਵਿੱਚ, ਵੱਡੇ ਵੱਡੇ ਢਿੱਡ ਉਹਨਾਂ ਦੇ, ਅੱਠ ਅੱਠ ਗੱਡੀਆਂ ਉਹਦੀਆਂ, ਚਿੱਟੇ ਚੋਲੇ ਪਾਏ ਆ, ਤਗੜੇ ਹੋ ਗਏ ਤੁਸੀਂ। ਬਾਬਾ ਜੀ ਅੱਖਾਂ ਮੀਟ ਲਈਆਂ, ਕਿਤੇ ਸਰਾਫ ਨਾ ਦੇ ਦਿਓ ਸਾਨੂੰ, ਭਰ ਲਓ ਬੋਰੀਆਂ ਜਿੰਨੀਆਂ ਭਰਨੀਆਂ, ਅਸੀਂ ਇਹਨੂੰ ਮੂੰਹ ਕਰ ਲੈਂਦੇ ਆਂ। ਇਹ ਤੁਹਾਡੀਆਂ ਕਮਜ਼ੋਰੀਆਂ ਵਾ, ਤੁਸੀਂ ਬੇੜਾ ਗਰਕ ਕਰਨ ਵਾਲੇ ਤੁਸੀਂ ਜੋ, ਤੁਹਾਨੂੰ ਮੈਂ ਦੱਸਾਂ ਕੌਮ ਦਾ। ਵੱਡਿਆਂ ਤੇ ਤੁਸੀਂ ਆਗੂਆਂ ਨੂੰ ਕਹਿੰਦੇ, ਆਗੂ ਤਾਂ ਭਾਈ ਜਿਹਨੂੰ ਮਕਾਨ ਨਹੀਂ ਮਿਲਣਾ, ਵੰਨ ਸਵੰਨੀਆਂ ਗੱਡੀਆਂ, 80-80 ਲੱਖ ਦੀਆਂ ਗੱਡੀਆਂ ਮਿਲੀਆਂ, ਉਹ ਪਾਗਲ ਏ ਤੁਹਾਡੇ ਪੰਥ ਦੀ ਗੱਲ ਕਰੇ? ਉਹਨੂੰ ਕੀ ਲੋੜ ਤੁਹਾਡੇ ਪੰਥ ਦੀ ਗੱਲ ਕਰਨ ਦੀ? ਅੱਜ ਤੁਹਾਨੂੰ ਉੱਠਣਾ ਹੀ ਪੈਣ ਡਿਆ ਨਾ, ਸਾਰੇ ਪਿੰਡਾਂ ਵਾਲਿਆਂ ਨੂੰ ਉੱਠਣਾ ਪੈਣ ਡਿਆ, ਸ਼ਹਿਰਾਂ ਵਾਲੇ ਥੱਲੇ ਗਰਾਊਂਡ ਲੈਵਲ ਤੇ ਜਿਹੜੇ ਉਹ ਉੱਠੇ ਸਿੰਘ, ਉਹਨਾਂ ਨੂੰ ਉੱਠਣਾ ਪਿਆ ਨਾ। ਜਾਗੋਗੇ ਤਾਂ ਕੌਮ ਦਾ ਕੁਝ ਸੁਧਰੂਗਾ, ਨਹੀਂ ਤੇ ਤੁਹਾਡੀਆਂ ਨਸਲਾਂ ਦਾ ਬੇੜਾ ਗਰਕ ਕਰ ਦੇਣਗੇ, ਤੁਹਾਨੂੰ ਦੱਸਾਂ ਜਿਹੜੇ ਅੱਗੇ ਲਾਏ ਜੋ।
ਕਿਰਪਾ ਕਰਕੇ ਥੋੜ੍ਹਾ ਖਿਆਲ ਕਰੋ ਕੌਮ ਵੱਲ ਵੀ। ਘਰ ਦੇ ਕੰਮ ਆਪਾਂ ਸਾਰੇ ਹੀ ਕਰਦੇ ਆਂ, ਅਸੀਂ ਵੀ ਕਰਦੇ। ਮੈਂ 10 ਡੰਗਰ ਚੋ ਕੇ, ਪੱਠੇ ਪਾ ਕੇ, ਹੁਣ ਫੇਰ ਪੱਠੇ ਪਾਉਣੇ ਲੀੜੇ ਲਾਹ ਕੇ। ਕਿਰਤੀ ਸਿੱਖ ਆਂ ਅਸੀਂ। ਅਸੀਂ ਵਿਹਲੜ ਬਾਬੇ ਨਹੀਂ ਆ ਕੋਈ ਜਥੇ ਚਲਾਉਣ ਡਏ ਆ ਤੇ ਅਸੀਂ ਵਿਹਲੜ ਜਿਹੜਾ ਗੋਗੜਾਂ ਦੇ ਪੰਜ ਪੰਜ ਗੱਡੀਆਂ ਸਾਡੇ ਕੋਲ ਕਰੋੜ ਕਰੋੜ ਵਾਲੀਆਂ, ਉਦਾਂ ਦੇ ਨਹੀਂ ਅਸੀਂ। ਕੋਈ ਸਿੰਘ ਸਾਡਾ ਸਰਬੱਤ ਖਾਲਸਾ ਵਾਲਾ ਕੋਈ ਟੈਂਪੂ ਚਲਾਉਂਦਾ, ਕੋਈ ਟਰੱਕ ਚਲਾਉਣ ਡਿਆ ਵਾ, ਕੋਈ ਵਿਚਾਰਾ ਕਿਤੇ ਗੁਰਦੁਆਰੇ ਨੌਕਰੀ ਕਰਨ ਡਿਆ, ਕੋਈ ਪਾਠੀ ਗ੍ਰੰਥੀ ਨੌਕਰੀ ਕਰਨ ਡਿਆ ਵਾ। ਇਹ ਜਿਹੜੇ ਥੱਲੇ ਕੋਈ ਵੀ ਸੰਸਥਾ ਚਲਾਉਣ ਡੇ ਆ, ਨਿੱਕੀਆਂ ਨਿੱਕੀਆਂ ਜਿਹੜੀਆਂ ਆਪ ਬਣਾਈਆਂ ਵਿਚਾਰਿਆਂ ਨੇ, ਸੁਸਾਇਟੀਆਂ ਬਣਾਈਆਂ ਜਾਂ ਕੁਝ ਵੀ ਜਥੇਬੰਦੀਆਂ ਨਿੱਕੀਆਂ ਨਿੱਕੀਆਂ ਬਣਾਈਆਂ, ਉਹ ਕਾਰਜ ਕਰਨ ਵਾਸਤੇ ਬਣਾਈਆਂ, ਕੋਈ ਚੌਧਰਾਂ ਨੂੰ ਨਹੀਂ ਬਣਾਈਆਂ ਕਿਸੇ ਨੇ। ਅੱਜ ਜਿਹੜਾ ਸਾਨੂੰ ਬੋਲਣਾ ਪੈਣ ਡਿਆ ਨਾ, ਅਸੀਂ ਤੇ ਅੱਜ ਦਾ ਬੋਲ ਜ਼ਿੰਦਗੀ ਭਰ ਨਹੀਂ ਸੀ ਸਕਦੇ ਅਸੀਂ। ਸਾਨੂੰ ਬੋਲਣਾ ਕਿਹਨੇ ਸਿਖਾਇਆ ਤੁਸੀਂ? ਜ਼ਿੰਦਗੀ ਭਰ ਨਹੀਂ ਅਸੀਂ ਪੱਠੇ ਵੱਢ ਬੰਦੇ ਬੋਲ ਸਕਦੇ, ਅਸੀਂ ਤਾਂ ਆਮ ਬੰਦੇ ਆਂ ਯਾਰ, ਨਿਊਟਰਲ ਜਿਹੇ ਬੰਦੇ ਅਸੀਂ। ਸਾਨੂੰ ਕਿਉਂ ਬੋਲਣਾ ਪੈਣ ਡਿਆ? ਕਿਉਂਕਿ ਇਹ ਵੇਖਿਆ ਥਾਂ ਥਾਂ ਨਰਾਦਰ ਹੋਣਾ, ਇਹਨਾਂ ਬਿਆਨ ਤੱਕ ਨਹੀਂ ਦਿੰਦੇ ਸਾਡੇ ਆਗੂ। ਸਤਿਗੁਰ ਦਾ ਥਾਂ ਥਾਂ ਨਰਾਦਰ ਹੋਣ ਡਿਆ ਸਾਡੇ ਦਾ। ਤੇ ਜਦੋਂ ਗੱਲ ਨਾ ਕਰਨੀ ਹੁੰਦੀ, ਸਾਡੇ ਨਾਲ ਕਰਨੀ ਹੁੰਦੀ, ਬਾਣੀ ਦੀ ਗੱਲ ਕਰਦੇ ਵੀ ਇਹਨਾਂ ਨੂੰ ਕਿਹੜੀ ਆਉਂਦੀ ਆ, ਇਹਨਾਂ ਨੂੰ ਤੇ ਇਦਾਂ ਘੇਰਦੇ ਆਂ ਅਸੀਂ। ਕਿੰਨੇ ਕੁ ਦਿਨ ਘੇਰੋਗੇ ਪੁੱਤ? ਘੇਰੇ ਤੁਸੀਂ ਜਾਣਾ। ਤੁਹਾਨੂੰ ਮੈਂ ਦੱਸਾਂ, ਜਿਹੜੇ ਤੁਹਾਡੇ ਲੱਛਣ ਆ ਨਾ, ਜਿਹੜੀਆਂ ਤੁਸੀਂ ਉਗਰਾਹੀਆਂ ਦੇ ਵਿੱਚ ਪਲਣ ਡੇ ਜੋ, ਜਿਆਦੇ ਨਾ ਬੱਚੇ ਤੁਹਾਡੇ ਨੂੰ ਵੀ ਪਲਣੇ ਜੇ ਸਾਡੇ ਬੱਚਿਆਂ ਦਾ ਨਹੀਂ ਨਾ ਸੋਚਣ ਡੇ ਤੁਸੀਂ। ਸਾਡੀ ਕੌਮ ਦੇ ਬੱਚੇ ਦਾ ਨਹੀਂ ਨਾ ਸੋਚਣ ਡੇ, ਸੋਚਿਆ ਤੁਹਾਡਾ ਵੀ ਨਹੀਂ ਜਾਣਾ। ਦਾਸ ਵੱਲੋਂ ਕੋਈ ਵੀ ਵੱਧ ਘੱਟ ਗੱਲ ਨਿਕਲ ਗਈ ਹੋਵੇ।